ਅਨੰਦਪੁਰ ਸਾਹਿਬ ਦੀ ਪਾਵਨ ਧਰਤੀ 'ਤੇ ਹਰ ਰੋਜ਼ ਦੀ ਤਰ੍ਹਾਂ ਦਸ਼ਮੇਸ਼ ਜੀ ਦਾ ਦਰਬਾਰ ਸਜਿਆ ਸੀ। ਅਚਾਨਕ ਇੱਕ ਪੰਡਤ ਜੀ ਨੇ ਆ ਕੇ ਦਸ਼ਮੇਸ਼ ਪਿਤਾ ਜੀ ਨੂੰ ਸੰਬੋਧਨ ਹੁੰਦਿਆਂ ਕਿਹਾ, "ਪਾਤਸ਼ਾਹ, ਸੁਣਿਆ ਹੈ ਕਿ ਆਪ ਜੀ ਦੇ ਦਰਬਾਰ ਦਾ ਦਾਨ ਲੈਣ ਆਏ ਕਿਸੇ ਨੂੰ ਵੀ ਨਿਰਾਸ਼ ਨਹੀਂ ਮੋੜਦੇ। ਮੈਂ ਵੀ ਸ਼ਨੀ ਦੇਵਤੇ ਦਾ ਦਾਨ ਲੈਣ ਆਇਆ ਹਾਂ, ਮੈਨੂੰ ਵੀ ਦਾਨ ਦਿੱਤਾ ਜਾਵੇ।" ਇੰਨਾ ਸੁਣਨ ਦੀ ਦੇਰ ਸੀ ਕਿ ਸ਼ਨੀ ਦੇਵਤੇ ਨੂੰ ਪ੍ਰਸੰਨ ਕਰਨ ਵਾਲੀ ਹਰ ਵਸਤੂ ਭਾਰੀ ਮਾਤਰਾ ਵਿੱਚ ਪੰਡਤ ਜੀ ਨੂੰ ਦਾਨ ਕਰ ਦਿੱਤੀ ਗਈ। ਪੰਡਤ ਜੀ ਦਾਨ ਖੋਤੇ 'ਤੇ ਲੱਦ ਕੇ ਅਜੇ ਥੋੜ੍ਹੀ ਹੀ ਦੂਰ ਗਏ ਸਨ ਕਿ ਸਿੰਘਾਂ ਨੇ ਜਾ ਘੇਰਿਆ ਤੇ ਸਾਰਾ ਦਿੱਤਾ ਦਾਨ ਖੋਹ ਲਿਆ। ਮਾਂਹਾਂ ਦੀ ਦਾਲ ਲੰਗਰ ਵਿੱਚ ਪਾ ਦਿੱਤੀ। ਕਾਲੇ ਕੱਪੜੇ ਤੇ ਬਸਤਰ ਬਣਾ ਕੇ ਸਿੰਘਾਂ ਨੇ ਪਹਿਨ ਲਏ। ਤੇਲ ਦੇ ਬੜੇ ਬਣਾ ਕੇ ਸੰਗਤਾਂ ਨੂੰ ਵਰਤਾ ਦਿੱਤੇ। ਮਾਇਆ ਗੋਲਕ ਵਿੱਚ ਪਾ ਦਿੱਤੀ। ਲੋਹੇ ਦੇ ਕੜੇ ਬਣਾ ਕੇ ਹੱਥੀਂ ਪਹਿਨ ਲਏ। ਕ੍ਰੋਧ ਨਾਲ ਲਾਲ ਪੀਲੇ ਹੋਏ ਪੰਡਤ ਜੀ ਨੇ ਸਿੰਘਾਂ ਦੀ ਸ਼ਿਕਾਇਤ ਦਸ਼ਮੇਸ਼ ਪਿਤਾ ਜੀ ਕੋਲ ਕਰ ਦਿੱਤੀ। ਸਿੰਘਾਂ ਨੂੰ ਦਰਬਾਰ ਬੁਲਾਇਆ ਗਿਆ ਤੇ ਦਾਨ ਖੋਹਣ ਦਾ ਕਾਰਨ ਪੁੱਛਿਆ। ਸਿੰਘਾਂ ਨੇ ਦਸ਼ਮੇਸ਼ ਪਿਤਾ ਜੀ ਨੂੰ ਦੱਸਿਆ ਕਿ ਪਾਤਸ਼ਾਹ ਜੀ, ਆਪ ਨੇ ਹੀ ਤਾਂ ਸਾਨੂੰ ਪਾਠ ਪੜ੍ਹਾਇਆ, ਤੀਰਥ ਦਾਨ ਦਇਆ ਦਪ ਸੰਜਮ, ਏਕ ਬਿਨਾ ਨਹਿ ਏਕ ਪਛਾਨੇ। ਪਾਤਸ਼ਾਹ ਜੀ, ਫੇਰ ਅਸੀਂ ਆਪ ਜੀ ਦੇ ਪਾਏ ਪੂਰਨਿਆਂ ਦੀ ਉਲੰਘਣਾ ਕਰਕੇ ਪੰਡਤ ਜੀ ਹੋਰਾਂ ਨੂੰ ਸ਼ਨੀ ਦੇਵਤੇ ਦਾ ਦਾਨ ਦੇਣਾ ਕਿਵੇਂ ਪ੍ਰਵਾਨ ਕਰ ਸਕਦੇ ਹਾਂ? ਦਸ਼ਮੇਸ਼ ਪਿਤਾ ਜੀ ਆਪਣੇ ਸਿੰਘਾਂ ਦੇ ਮੁਖ ਤੋਂ ਅਜਿਹੇ ਬਚਨ ਸੁਣ ਕੇ ਗਦ-ਗਦ ਹੋ ਗਏ। ਜਦੋਂ ਦਸ਼ਮੇਸ਼ ਜੀ ਦੀ ਅਗਵਾਈ ਹੇਠ ਸਿੰਘਾਂ ਦਾ ਕਾਫ਼ਲਾ ਦੱਖਣ ਭਾਰਤ ਵੱਲ ਵਧ ਰਿਹਾ ਸੀ ਤਾਂ ਇੱਕ ਪੜਾਅ ਦਾਦੂ ਦੁਆਰੇ ਕੀਤਾ। ਗੁਰੂ ਗੋਬਿੰਦ ਸਿੰਘ ਜੀ ਨੇ ਦਾਦੂ ਦੁਆਰੇ ਪਧਾਰਨ ਉਪਰੰਤ ਪਹਿਲਾ ਕੌਤਕ ਇਹ ਕੀਤਾ ਕਿ ਕਮਾਨ ਦੇ ਗੋਸ਼ੇ ਜਾਂ ਤੀਰ ਦੀ ਨੋਕ ਨਾਲ ਦਾਦੂ ਦੀ ਸਮਾਧ ਨੂੰ ਨਮਸਕਾਰ ਕਰ ਦਿੱਤੀ। ਦਸ਼ਮੇਸ਼ ਜੀ ਦੇ ਸਾਥੀ ਸਿੰਘ ਇਸ ਕਿਰਿਆ ਨੂੰ ਵੇਖ ਕੇ ਹੈਰਾਨ ਰਹਿ ਗਏ।
ਡੂੰਘੀਆਂ ਸੋਚਾਂ ਸੋਚਣ ਲੱਗੇ ਕਿ ਮਹਾਰਾਜ ਜੀ ਨੇ ਆਪ ਹੀ ਤਾਂ ਸਾਨੂੰ ਮੜ੍ਹੀਆਂ ਨੂੰ ਪੂਜਣ ਤੋਂ ਸਖ਼ਤ ਮਨ੍ਹਾ ਕੀਤਾ ਹੈ, ਆਪ ਹੀ ਇਸ ਦੀ ਉਲੰਘਣਾ ਕਰਕੇ ਸਮਾਧ ਨੂੰ ਨਮਸਕਾਰ ਕਰ ਦਿੱਤੀ। ਇਸ ਘਟਨਾ ਨੂੰ ਗੁਰੂ ਕੀਆਂ ਸਾਖੀਆਂ ਕ੍ਰਿਤ ਭਾਈ ਸਰੂਪ ਸਿੰਘ ਕੋਸ਼ਿਸ਼ ਸਤਾਰਾਂ ਸੌ ਨੱਬੇ ਈਸਵੀ ਵਿੱਚ ਇਉਂ ਅੰਕਿਤ ਹੈ। ਭਾਈ ਦਇਆ ਸਿੰਘ ਨੇ ਦੇਖ ਕੇ ਇਸ ਖਾਲਸੇ ਦੀ ਆਗਿਆ ਪਾਈ ਗੁਰੂ ਕੇ ਸਾਥ ਇੰਜ ਬਚਨ ਕੀਆ, ਮਹਾਰਾਜ, ਭਾਵੇਂ ਆਪ ਅਸਾਂ ਦੇ ਗੁਰਦੇਵ ਹੋ, ਪਰ ਆਪ ਤਨਖਾਹੀਏ ਹੈਂ। ਖਾਲਸਾ ਆਪ ਕੋ ਦੰਡ ਲਗਾਨਾ ਚਾਹਤਾ ਹੈ। ਗੁਰੂ ਜੀ ਬੋਲੇ, ਦਇਆ ਸਿੰਘ, ਅਸਾਂ ਕੋ ਬਤਾਈਏ ਕਿ ਹਮ ਤਨਖਾਹੀਏ ਕੈਸੇ ਹਾਂ? ਭਾਈ ਸਾਹਿਬ ਬੋਲੇ, ਗਰੀਬ ਨਿਵਾਜ, ਆਪ ਜੀ ਨੇ ਕਿਹਾ ਸੀ, ਜਾਗਤ ਜੋਤ ਜਪੇ ਨਿਸ ਬਾਸੁਰ, ਏਕ ਬਿਨਾ ਮਹਿ ਨੇਕ ਨ ਆਨੇ। ਪੂਰਨ ਪ੍ਰੇਮ ਪ੍ਰਤੀਤ ਸਜੇ ਬਹੁ ਗੌਰ ਮੜੀ ਮਠ ਭੂਲ ਨ ਮਾਨੇ। ਅਬ ਆਪ ਸੇ ਬੜੀ ਅਵਗਿਆ ਹੋਈ ਹੈ ਕਿ ਤੀਰ ਸੇ ਸਮਾਧ ਕੋ ਨਮਸਕਾਰ ਕੀ ਹੈ। ਇਸੀ ਕਰਕੇ ਖਾਲਸੇ ਨੇ ਆਪ ਕੋ ਤਨਖਾਹੀਆ ਕਰਾਰ ਦਿਆ ਹੈ। ਗੁਰੂ ਜੀ ਸੁਨ ਕਰ ਮੁਸਕਰਾਏ। ਬਚਨ ਹੁਆ, ਭਾਈ ਦਇਆ ਸਿੰਘ, ਅਸਾਂ ਦੇਖ ਲਿਆ ਹੈ ਕਿ ਖਾਲਸਾ ਪੂਰਨ ਖਾਲਸਾ ਬਣ ਗਿਆ ਹੈ। ਕਾਈ ਕਮੀ ਨਹੀਂ ਰਹੀ। ਸਤਿਗੁਰਾਂ ਕਿਹਾ, ਲਓ ਭਾਈ ਸਿੱਖੋ, ਮੈਂ ਤਨਖਾਹੀਆ ਹਾਂ। ਆਪ ਜੋ ਮੁਝੇ ਤਨਖਾਹ ਲਾਏਂਗੇ, ਕਾਈ ਇਨਕਾਰੀ ਨਹੀਂ ਹੋਏਗੀ। ਉਸੇ ਸਮੇਂ ਭਾਈ ਦਇਆ ਸਿੰਘ ਆਦਿ ਪੰਜ ਪਿਆਰਿਆਂ ਨੇ ਗੁਰਮਤਾ ਕਰਕੇ ਗੁਰੂ ਜੀ ਨੇ ਗੁਰੂ ਜੀ ਸੇ ਸਵਾ ਸੌ ਰੁਪਈਆ ਦੰਡ ਲਾਇਆ। ਸਤਿਗੁਰਾਂ ਖਜ਼ਾਨਚੀ ਨੇ ਸੇ ਕਹਾ, ਇਹ ਲਾਗਾ ਦੰਡ ਇਨ੍ਹੇਂ ਦੇ ਦੀਜੀਏ। ਬਚਨ ਪਾਏ ਖਜ਼ਾਨਚੀ ਨੇ ਉਸੀ ਵਕਤ ਸਵਾ ਸੌ ਰੁਪਈਆ ਖਾਲਸੇ ਦੇ ਹਵਾਲੇ ਕਰ ਦਿਆ। ਕਾਈ ਢਿੱਲ ਨਹੀਂ ਹੋਈ। ਖਾਲਸੇ ਨੇ ਆਈ ਮਾਇਆ ਲੰਗਰ ਕੇ ਸਫਰੀ ਤੰਬੂ ਬਣਾਏ ਲਿਏ ਮਿਸਤਰੀ ਕੇ ਹਵਾਲੇ ਕਰ ਦੀ। ਇਹ ਕੌਤਕ ਤਾਂ ਦਸ਼ਮੇਸ਼ ਜੀ ਨੇ ਸਿੱਖਾਂ ਨੂੰ ਸਿਧਾਂਤਾਂ 'ਚ ਪਰਪੱਕ ਤੱਕਣ ਲਈ ਰਚਿਆ ਸੀ।
ਸਿੱਖ ਦਸ਼ਮੇਸ਼ ਪਿਤਾ ਜੀ ਵੱਲੋਂ ਲਈਆਂ ਪ੍ਰੀਖਿਆਵਾਂ ਵਿੱਚੋਂ ਕੇਵਲ ਸਫਲ ਹੀ ਨਹੀਂ ਸੀ ਹੋ ਰਹੇ, ਸਗੋਂ ਆਪਣੇ ਮਨ ਦੀ ਵੇਦਨਾ ਭਾਈ ਨੰਦ ਲਾਲ ਜੀ ਗੋਇਆ ਵਰਗੇ ਸਤਿਗੁਰਾਂ ਅੱਗੇ ਇਉਂ ਬਿਆਨ ਕਰਦੇ ਹਨ। ਮੈਂ ਬਰ ਏ ਬਾਦ ਖਾਕਮ ਅਜ ਦਰ ਦੋਸਤ, ਦੁਸ਼ਮਨਮ ਸਰ ਜਾਨਦ ਕੇ ਹਰ ਜਾਇਸਤ। ਭਾਵ ਮੇਰੇ ਮਰਨ ਉਪਰੰਤ ਮੇਰੀ ਖਾਕ ਵੀ ਗੁਰੂ ਚਰਨਾਂ ਦੇ ਰਹੇ ਉੱਡ ਕੇ ਕਿਤੇ ਦੁਸ਼ਮਣ ਦੇ ਇਲਾਕੇ ਵਿੱਚ ਨਾ ਚਲੀ ਜਾਵੇ ਤੇ ਦੁਸ਼ਮਣ ਕਹੇ ਕਿ ਨੰਦ ਲਾਲ ਗੁਰੂ ਗੋਬਿੰਦ ਸਿੰਘ ਜੀ ਕਾ ਹੋ ਕੇ ਨਹੀਂ ਰਿਹਾ, ਥਾਂ-ਥਾਂ ਨੇਹੁ ਲਗਾਉਂਦਾ ਫਿਰਦਾ ਹੈ। ਗੁਰਮਤਿ ਸਿਧਾਂਤਾਂ ਦੀ ਮਜੀਠੀ ਰੰਗਤ 'ਚ ਰੰਗੇ ਭਾਈ ਨੰਦ ਲਾਲ ਜੀ ਵਰਗੇ ਹੀਰਿਆਂ ਦੀ ਵੇਦਨਾ ਨੂੰ ਸੁਣ ਕੇ ਹੀ ਦਸ਼ਮੇਸ਼ ਪਿਤਾ ਜੀ ਨੇ ਆਪਾ ਖਾਲਸੇ ਨੂੰ ਸੌਂਪਦਿਆਂ ਕਿਹਾ। ਮੈਂ ਗ੍ਰਹਿ ਮੈਂ ਤਨ ਤੇ ਮਨ ਤੇ ਸਿਰ ਲੌ ਧਨ ਹੈ, ਸਭ ਹੀ ਇਨ ਕੀ ਇਨ ਹੀ ਕੋ। ਸਮਾਂ ਆਉਣ 'ਤੇ ਦਸ਼ਮੇਸ਼ ਜੀ ਨੇ ਸਭ ਕੁਝ ਖਾਲਸੇ ਤੋਂ ਵਾਰ ਦਿੱਤਾ ਤੇ ਆਪਣੇ ਆਪ ਨੂੰ ਵੱਡਿਆਂ ਭਾਗਾਂ ਦਾ ਮਾਲਕ ਸਮਝਿਆ। ਨਾਲ ਹੀ ਫਰਮਾਨ ਵੀ ਕਰ ਦਿੱਤਾ ਕਿ ਮੈਂ ਉਦੋਂ ਤੱਕ ਖਾਲਸੇ ਦੀ ਪ੍ਰਤੀਕ ਪ੍ਰਤੀਤ ਕਰਾਂਗਾ, ਜਦੋਂ ਤੱਕ ਵਿਪਰਵਾਦ ਤੋਂ ਨਿਆਰਾ ਰਹੇਗਾ। ਵਿਪਰਵਾਦ ਦੇ ਖਾਰੇ ਸਾਗਰ 'ਚ ਗਰਕ ਹੋਣ ਵਾਲਿਆਂ ਲਈ ਮੇਰੇ ਦਿਲ ਵਿੱਚ ਕੋਈ ਥਾਂ ਨਹੀਂ ਹੋਵੇਗੀ। ਆਪ ਜੀ ਦਾ ਫਰਮਾਨ ਹੈ, ਰਹਿਣੀ ਰਹੇ ਸੋਈ ਸਿੱਖ ਮੇਰਾ, ਵਹਿ ਠਾਕੁਰ ਮੈਂ ਉਸਕਾ ਚੇਰਾ। ਦਸ਼ਮੇਸ਼ ਜੀ ਨੇ ਖਾਲਸੇ ਨੂੰ ਦ੍ਰਿੜ ਤੱਕ ਕੇ ਹੀ ਸ਼ਬਦ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾਉਂਦਿਆਂ ਉਪਦੇਸ਼ ਦਿੱਤਾ ਕਿ ਅੱਜ ਤੋਂ ਬਾਅਦ ਖਾਲਸੇ ਨੇ ਪੂਜਾ ਅਕਾਲ ਕੀ, ਪਰਚਾ ਸ਼ਬਦ ਕਾ, ਦੀਦਾਰ ਖਾਲਸੇ ਕਾ, ਆਤਮਾ ਗ੍ਰੰਥ ਵਿੱਚ ਤੇ ਸਰੀਰ ਪੰਥ ਵਿੱਚ ਦੇ ਸਿਧਾਂਤ 'ਤੇ ਦ੍ਰਿੜਤਾ ਨਾਲ ਪਹਿਰਾ ਦੇਣਾ ਹੈ। ਇਤਿਹਾਸ ਦੇ ਪੰਨੇ ਗਵਾਹ ਹਨ ਕਿ ਜਦੋਂ ਤੱਕ ਖਾਲਸਾ ਦਸ਼ਮੇਸ਼ ਜੀ ਦੇ ਪਾਏ ਪੂਰਨਿਆਂ 'ਤੇ ਚੱਲਦਾ ਰਿਹਾ, ਉਦੋਂ ਤੱਕ ਇਸ ਦੇ ਦ੍ਰਿੜ ਇਰਾਦੇ, ਦਲੇਰੀ ਦੇ ਤੇ ਸਿਦਕ ਅੱਗੇ ਕੋਈ ਵੀ ਦੁਨੀਆਂ ਦੀ ਤਾਕਤ ਟਿਕ ਨਾ ਸਕੀ।
ਜ਼ਾਲਮ ਦੇ ਜ਼ੁਲਮ ਦੀਆਂ ਭੱਠੀਆਂ ਇਸ ਦਾ ਸਿਰੜ ਨਾ ਸਾੜ ਸਕੀਆਂ। ਦ੍ਰਿੜਤਾ ਨੂੰ ਗੱਡੀਆਂ ਤੇ ਇੰਜਣ ਵੀ ਡੁਲਾ ਨਾ ਸਕੇ। ਇਸ ਦੀ ਅਣਖ ਨੂੰ ਗੋਲੀਆਂ, ਡਾਂਗਾਂ, ਕਾਲੇ ਪਾਣੀ ਦੀਆਂ ਕੈਦਾਂ ਤੇ ਜ਼ਬਰ-ਜ਼ੁਲਮ ਦੀਆਂ ਹਨੇਰੀਆਂ ਟੱਸ ਤੋਂ ਮੱਸ ਨਾ ਕਰ ਸਕੀਆਂ। ਖਾਲਸਾ ਦਾ ਪੁਰਜ਼ਾ-ਪੁਰਜ਼ਾ ਕਟਾ ਕੇ ਵੀ ਦੀਨ ਦੇ ਹੇਤ ਲੜ ਮਰਨ ਦੇ ਗੀਤ ਗਾਉਂਦਾ ਰਿਹਾ। ਇਹ ਮਜ਼ਲੂਮ ਦਾ ਰੱਖਿਅਕ ਤੇ ਜਰਵਾਣੇ ਦਾ ਭੱਖਿਅਕ ਬਣ ਕੇ ਵਿਚਰਦਾ ਰਿਹਾ। ਅਥਾਹ ਜੋਸ਼ ਨਾਲ ਦਸ਼ਮੇਸ਼ ਪਿਤਾ ਜੀ ਦਾ ਪੁਰਬ ਮਨਾਉਣ ਵਾਲੇ ਵਿਸ਼ਵ ਦੇ ਕੋਨੇ-ਕੋਨੇ ਵਿੱਚ ਵਸੇ ਵੀਰੋ, ਆਓ ਆਪਣੇ ਅੰਦਰ ਝਾਤੀ ਮਾਰੀਏ ਕਿ ਅਸੀਂ ਆਪਣੇ ਅੰਦਰ ਸਿੱਖੀ ਸਿਧਾਂਤਾਂ ਨੂੰ ਕਿੰਨੀ ਕੁ ਥਾਂ ਦਿੱਤੀ ਹੈ। ਸਿੰਘ ਉਹ ਹੈ ਜਿਸ ਨੇ ਸਿਧਾਂਤਾਂ ਨਾਲ ਕਰੰਗੜੀ ਪਾਈ ਹੋਈ ਹੈ। ਸਿਧਾਂਤਾਂ ਨੂੰ ਛੱਡ ਕੇ ਜਿੰਨੇ ਮਰਜ਼ੀ ਪਖੰਡ ਰਚ ਲਈਏ, ਪਰ ਦਸ਼ਮੇਸ਼ ਜੀ ਦੀਆਂ ਖੁਸ਼ੀਆਂ ਦੇ ਪਾਤਰ ਨਹੀਂ ਬਣ ਸਕਦੇ। ਕੇਵਲ ਲੋਕਾਂ ਨੂੰ ਧਰਮੀ ਹੋਣ ਦਾ ਭੁਲੇਖਾ ਹੀ ਪਾ ਸਕਦੇ ਹਾਂ। ਸਾਡੀ ਹਾਲਤ ਉਸ ਖੋਤੇ ਵਰਗੀ ਹੋਵੇਗੀ ਜਿਸ 'ਤੇ ਸ਼ੇਰ ਦੀ ਖੱਲ ਮੜ੍ਹ ਦਿੱਤੀ ਗਈ ਸੀ। ਕਲਗੀਧਰ ਪਾਤਸ਼ਾਹ ਜੀ ਦਾ ਫਰਮਾਨ ਹੈ। ਭੇਖ ਦਿਖਾਏ ਜਗਤ ਕੋ ਲੋਗਨ ਕੋ ਬਸ ਕੀਨ, ਅੰਤ ਕਾਲ ਕਾਤੀ ਕਾਟਿਓ ਬਾਸ ਨਰਕ ਕੋ ਲੀਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।